ਸਤਿ ਸ਼੍ਰੀ ਅਕਾਲ ਦੋਸਤੋ, ਇਹ ਬੀਬੀ ਵਾਲਾ ਰੋਡ ਤੇ ਐਲ I C ਦੇ ਸਾਹਮਣੇ ਭਰਤ ਨਗਰ ਮਾਰਕੀਟ ਹੈ। ਅਸੀਂ ਖੜੇ ਹਾਂ S C F number sixty five, ਜਿੱਥੇ Rajvansh restaurant and kitty hall ਦਾ ਸ਼ੁਭਾਰੰਭ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਮਨੋਰੰਜਨ ਮੇਲਾ ਦਾ ਪੰਜਾਬ ਅਤੇ ਰਾਜਸਥਾਨ, ਹਰਿਆਣਾ, ਹਿਮਾਚਲ 'ਚ ਸੰਚਾਲਨ ਕਰਦੇ ਨੇ ਰਣਧੀਰ ਬਾਂਸਲ, ਜਿਹੜੇ ਸਮਾਜ ਸੇਵਕ ਵੀ ਨੇ ਪ੍ਰਸਿੱਧ। ਉਹਨਾਂ ਵੱਲੋਂ ਇਸ ਦਾ ਆਗਾਜ਼ ਕੀਤਾ ਜਾ ਰਿਹਾ ਹੈ। Rajvansh restro and kitty hall, S C F number sixty five. ਸੋ ਆਪਾਂ ਗੱਲਬਾਤ ਵੀ ਕਰਾਂਗੇ ਰਣਧੀਰ ਬਾਂਸਲ ਜੀ ਨਾਲ। ਤੁਹਾਨੂੰ ਇਹ ਦੱਸ ਦਈਏ ਕਿ ਵੀ ਇੱਥੇ ਗ੍ਰਾਹਕਾਂ ਨੂੰ ਅਨਮੋਲ ਬਾਂਸਲ, ਜਿਹੜੇ ਉਹਨਾਂ ਦੇ ਭਤੀਜੇ ਨੇ, ਉਹ ਡੀਲ ਕੀਆ ਕਰਨਗੇ। ਅੱਜ ਤਰੀਕ ਹੋ ਚੁੱਕੀ ਹੈ ਦੋ ਫਰਵਰੀ ਅਤੇ ਚਾਰ ਫਰਵਰੀ ਨੂੰ ਇਸ ਦਾ ਉਦਘਾਟਨ ਹੈ, ਰਾਜਵੰਸ਼ ਰੈਸਟੋਰੈਂਟ ਕਿਟੀ ਹਾਲ ਤੇ ਬੀਬੀ ਵਾਲਾ ਰੋਡ ਹੈ, ਐਲ I C ਦੇ ਬਿਲਕੁਲ ਸਾਹਮਣੇ ਭਰਤ ਨਗਰ ਜਿਹੜੀ ਮਾਰਕੀਟ ਹੈ, ਉਸ ਦੇ S C F number sixty five ਵਿੱਚ ਇਸ ਦਾ ਸ਼ੁਭਾਰੰਭ ਕੀਤਾ ਜਾ ਰਿਹਾ ਹੈ। ਸੋ ਆਪਣੀਆਂ ਅੱਖਾਂ ਨਾਲ ਵੀ ਵੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਇਸ ਨੂੰ ਸਜਾਇਆ ਗਿਆ ਹੈ। ਇੱਥੇ ਗ੍ਰਾਹਕਾਂ ਦੀ ਫੈਸਿਲਿਟੀ ਦੇ ਅਨੁਸਾਰ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਉਹ ਦਿੱਤੀ ਜਾਵੇਗੀ। ਸੋ ਆਪਾਂ ਗੱਲਬਾਤ ਕਰਦੇ ਹਾਂ ਰਣਧੀਰ ਬਾਂਸਲ ਜੀ ਨਾਲ। ਹਾਂਜੀ ਸਰ, ਕੀ ਹਾਲ ਹੈ ਜੀ?
ਹਾਂਜੀ, ਆਓ ਸਿੰਘਵਾਲ ਜੀ, welcome.
First ਤਾਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
Thank you, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਤੇ ਮਾੜਾ ਜਿਹਾ ਚਾਨਣਾ ਪਾਉਂਗੇ ਜੀ ਵੀ ਇਸ ਦੇ ਅੰਦਰ ਕਿਸ ਤਰ੍ਹਾਂ ਦੀ ਫੈਸਿਲਿਟੀ ਤੁਸੀਂ ਦੇਣ ਜਾ ਰਹੇ ਹੋ ਗ੍ਰਾਹਕਾਂ ਨੂੰ, ਰੇਟ ਵਗੈਰਾ ਦਾ ਕੀ ਸਿਸਟਮ ਹੈ? ਕਿਉਂਕਿ ਰੈਸਟੋਰੈਂਟ ਤਾਂ ਬਹੁਤ ਜ਼ਿਆਦਾ ਵੈਸੇ ਹੈ ਬਠਿੰਡਾ ਦੇ ਅੰਦਰ, ਪਰ ਇੱਥੇ ਜਿਹੜਾ ਖੁੱਲ੍ਹ ਰਿਹਾ ਇਹ ਇਹ ਤੁਹਾਡੇ ਵੱਲੋਂ ਕਈ ਨਵੀਂ ਸੋਚ, ਕੋਈ ਨਵੀਂ ਆਈਟਮ ਜਾਂ ਕਿਸ ਤਰ੍ਹਾਂ ਦੇ ਤੁਸੀਂ ਉਹ ਗ੍ਰਾਹਕਾਂ ਨੂੰ ਸੁਵਿਧਾ ਦੇਵੋਗੇ ਜੀ ਇੱਥੇ?
ਸੁਵਿਧਾ ਤਾਂ ਸਿੰਘਵਾਲ ਜੀ ਦੇਖੋ, ਰੈਸਟੋਰੈਂਟ ਦੀ ਸੁਵਿਧਾ ਤਾਂ ਰੈਸਟੋਰੈਂਟ ਦੀ ਤਰ੍ਹਾਂ ਹੀ ਹੋਊਗੀ, ਤਾਂ ਸਾਡੀ ਕੋਸ਼ਿਸ਼ ਇਹ ਹੋਊਗੀ ਵੀ ਕੁਛ ਵਧੀਆ ਕੀਤਾ ਜਾਵੇ। ਜਿਸ ਤਰ੍ਹਾਂ ਸਾਡੀ ਜਿਹੜੀ ਮੇਨ ਅਟਰੈਕਸ਼ਨ ਅਸੀਂ ਰੱਖੀ ਹੈ, ਅਸੀਂ ਫੁੱਲ ਤੰਦੂਰੀ ਚਿਕਨ ਤਿੰਨ ਸੌ ਰੁਪਏ 'ਚ ਦੇਵਾਂਗੇ। ਔਰ ਜਿੱਥੋਂ ਤੱਕ ਮੇਰਾ ਖਿਆਲ ਹੈ ਵੀ ਅੱਜ ਦੀ ਤਰੀਕ 'ਚ ਆਲ ਇੰਡੀਆ 'ਚ ਹੀ ਕਿਤੇ ਤਿੰਨ ਸੌ ਰੁਪਏ ਤੰਦੂਰੀ ਚਿਕਨ ਨਹੀਂ ਮਿਲ ਸਕਦਾ। ਫੁੱਲ ਫੁੱਲ ਤੰਦੂਰੀ ਚਿਕਨ ਤਾਂ ਕੀ, ਹਾਫ ਤੰਦੂਰੀ ਚਿਕਨ ਦਾ ਰੇਟ ਤਿੰਨ ਸੌ ਰੁਪਏ ਹੈ ਹਰ ਜਗ੍ਹਾ। ਅਸੀਂ ਫੁੱਲ ਤੰਦੂਰੀ ਚਿਕਨ ਦੇਵਾਂਗੇ, ਸਾਡੀ ਸਪੈਸ਼ਲ ਅਟਰੈਕਸ਼ਨ ਹੋਊਗੀ।
ਅੱਛਾ ਜੀ, ਤੇ ਇਸ ਤੋਂ ਇਲਾਵਾ ਇਹ ਤਾਂ ਕਦੋਂ ਸ਼ੁਭਾਰੰਭ ਕੀਤਾ ਜਾਣਾ ਜੀ?
ਪਰਸੋਂ ਚਾਰ ਤਰੀਕ ਨੂੰ ਸੁਬਾਹ ਗਿਆਰਾਂ ਵਜੇ ਜੀ।
ਅੱਛਾ ਜੀ।
ਬਸ
ਹੋਰ ਕਿਸ ਤਰ੍ਹਾਂ ਦੀ ਆਈਟਮ ਰੱਖੀ ਗਈ ਹੈ ਜੀ ਇਹਦੇ ਅੰਦਰ?
ਵੈਜ ਨੋਨ ਵੈਜ ਸਭ ਕੁਛ ਹੈ ਜੀ।
ਓਕੇ ਜੀ।
ਹਾਂ, ਔਰ ਸਾਡੇ ਰੇਟ ਤੁਸੀਂ ਦੇਖਿਓ, ਮੈਨੂੰ ਦੇਖਿਓ, ਤੁਹਾਡਾ ਬਹੁਤ ਜਾਇਜ਼ ਰੇਟ ਰੱਖੇ ਅਸੀਂ। ਕੋਈ ਇਹ ਨਹੀਂ ਹੈ ਵੀ ਰੈਸਟੋਰੈਂਟ ਦੇ ਜਿਵੇਂ ਬਹੁਤ ਜ਼ਿਆਦਾ ਰੈਸਟੋਰੈਂਟ ਹੈ, ਮਹਿੰਗੇ ਵੀ ਰੇਟ ਹੈ ਨਾ, ਬਿਲਕੁਲ ਜਾਇਜ਼ ਜਿਹੇ ਰੇਟ ਰੱਖੇ ਅਸੀਂ। ਸ਼ਹਿਰਦਾਰ ਹਾਂ, ਸ਼ਹਿਰ 'ਚ ਤੁਹਾਨੂੰ ਪਤਾ ਮੈਂ ਮਨੋਰੰਜਨ ਮੇਲੇ ਵੀ ਲਗਾਉਂਦਾ ਅਤੇ ਉੱਥੇ ਵੀ ਮੇਰਾ ਰੇਟ ਬਹੁਤ ਜਾਇਜ਼ ਹੁੰਦਾ ਹਰ ਚੀਜ਼ ਦਾ, ਹੈ ਨਾ।
ਹੂੰ ਹੂੰ
ਤਾਂ ਅਸੀਂ ਰੈਸਟੋਰੈਂਟ ਜਿਹੜਾ ਖੋਲ੍ਹਿਆ, ਇਹ ਵੀ ਇਸੇ ਲਈ ਉਸੇ ਕੜੀ ਦਾ ਇੱਕ ਨਾਮ ਹੈ ਵੀ ਵਧੀਆ ਅਸੀਂ ਸਾਡੀ ਕੋਸ਼ਿਸ਼ ਹੈ ਵੀ ਵਧੀਆ ਖਾਣਾ ਪੀਣਾ ਦੇਈਏ ਕਸਟਮਰਸ ਨੂੰ, ਉਹ ਰੇਟ ਬਿਲਕੁਲ ਜਾਇਜ਼ ਹੋਊਗਾ।
ਅੱਛਾ ਬਾਂਸਲ ਜੀ, ਜਿਵੇਂ ਤੁਸੀਂ ਮਨੋਰੰਜਨ ਮੇਲੇ ਵੀ ਲਗਾਉਂਦੇ ਹੋ ਅਤੇ ਫਿਰ ਤਾਂ ਤੁਸੀਂ ਇੱਥੇ ਟਾਈਮ ਨਹੀਂ ਦੇ ਸਕਦੇ, ਤਾਂ ਫਿਰ ਇੱਥੇ ਕੌਣ ਬੈਠਿਆ ਕਰੂਗਾ ਜੀ?
ਇੱਥੇ ਮੇਰਾ ਭਤੀਜਾ ਬੈਠੂਗਾ ਜੀ, ਅਨਮੋਲ ਬੰਸਲ, ਉਹ ਆ ਰਿਹਾ ਹੁਣੀ, ਥੋੜ੍ਹਾ ਕੋਈ ਸਮਾਨ ਲੈਣ ਗਿਆ ਹੈਗਾ। ਤੇ ਬੈਠਣ ਦੀ ਕੋਈ ਦਿੱਕਤ ਨਹੀਂ ਸਿੰਘ ਜੀ, ਤੁਸੀਂ ਬੈਠ ਜਾਓ, ਤੁਸੀਂ ਵੀ ਸਾਡੇ ਭਾਈ ਹੋ। ਹੈਂ
ਚਲੋ, ਇਹ ਤਾਂ ਬਹੁਤ ਵੱਡਾ ਸਤਿਕਾਰ ਹੈ ਜੀ ਤੁਹਾਡਾ। ਸੋ ਦੋਸਤੋ, ਬਾਕੀ ਆਪਾਂ ਚਾਰ ਫਰਵਰੀ ਨੂੰ ਵੀ ਇਹਨਾਂ ਨਾਲ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦੀ ਆਈਟਮ ਇਹਨਾਂ ਵੱਲੋਂ ਤਿਆਰ ਕੀਤੀ ਜਾਂਦੀ ਹੈ। ਸੋ ਆਪਾਂ ਇੱਕ ਗੱਲ ਹੋਰ ਪੁੱਛਣੀ ਰਹਿ ਗਈ ਜੀ ਕਿ ਵੀ ਇੱਥੇ ਜਿਹੜੇ ਰਸੋਈਏ ਨੇ ਉਹ ਕਿੱਥੋਂ ਆਏ ਨੇ ਜੀ,
ਦੱਸੋ ਜੀ।
ਹਾਇਰ ਕਿੱਥੇ ਨੇ?
ਵੈਸੇ ਪਿੱਛੋਂ ਤਾਂ ਉੱਤਰਾਖੰਡ ਦੇ ਹੈਗੇ ਆ, ਪਰ ਹੁਣ ਇੱਥੇ ਆਪਣੇ ਜਿਸ ਤਰ੍ਹਾਂ ਮੈਪਲ ਹੋਟਲਸ ਹੈ, ਸਟਾਲਾ ਵਗੈਰਾ, ਉਹਨਾਂ 'ਚ ਉਹਨਾਂ ਨੇ ਕਿਹਾ ਵੀ ਅਸੀਂ ਸਾਰਾ ਕਿਤੇ ਕੰਮ ਕੁਮ ਕੀਤਾ ਹੋਇਆ। ਔਰ ਵੈਸੇ ਵੀ ਅਸੀਂ ਦੋ ਚਾਰ ਚੀਜ਼ਾਂ ਹੁਣ ਮਾਨ ਬਣਵਾ ਕੇ ਦੇਖੀਆਂ ਤਾਂ ਬਹੁਤ ਵਧੀਆ ਅਤੇ ਬਹੁਤ ਟੇਸਟੀ ਬਣਾਈਆਂ ਉਹਨਾਂ ਨੇ। ਬਾਕੀ ਦਾ ਦੇਖੋ ਜੀ, ਕਸਟਮਰ ਦੱਸੂਗਾ, ਜਦੋਂ ਸਾਡੇ ਕੋਲ ਕਸਟਮਰ ਆਊਗਾ, ਖਾਊ ਪੀਊਗਾ, ਹੈ ਨਾ ਜੀ, ਉਹ ਦੱਸੂਗਾ ਵੀ ਕਸਟ ਸਾਡੇ ਸ਼ੈਫ ਜਾਂ ਅਸੀਂ ਪਾਸ ਆ ਕਿ ਫੇਲ ਆ।
ਹੂੰ
ਅਤੇ ਸਾਡੀ ਕੋਸ਼ਿਸ਼ ਤਾਂ ਇਹੀ ਹੋਊ ਵੀ ਅਸੀਂ ਪਾਸ ਹੀ ਹੋਈਏ, ਹੈ ਨਾ ਜੀ।
ਹਾਂ, ਬਿਲਕੁਲ ਸਹੀ ਹੈ।
ਮੈਂ ਸਾਰੇ ਮੇਰੇ ਸ਼ਹਿਰ ਵਾਸੀਆਂ ਨੂੰ ਸੱਦਾ ਦਿੰਦਾ ਵੀ ਸਾਡੇ ਰੈਸਟੋਰੈਂਟ ਤੋਂ ਆਓ, ਅਜਮਾਓ, ਖਾਓ ਪੀਓ, ਕਾਮਯਾਬ ਬਣਾਓ। ਏ ਸੀ ਲੱਗੇ ਹੋਏ ਆ, ਏਸੀਆਂ ਦੀ ਜਗ੍ਹਾ ਪੱਖੇ ਲੱਗੇ ਹੋਏ ਆ, ਪੱਖਿਆਂ ਦੀ ਜਗ੍ਹਾ ਬੈਠਣ ਦਾ ਤੁਸੀਂ ਦੇਖਿਆ ਸੋਫੇ ਲਗਵਾਏ ਹੋਏ ਆ ਅਸੀਂ, ਵਧੀਆ ਹਰ ਤਰ੍ਹਾਂ ਦਾ ਨਵਾਂ ਇੰਤਜ਼ਾਮ ਹੈ, ਸਾਰਾ ਕੁਛ ਨਵਾਂ ਹੈਗਾ, ਸਭ ਕਰੋਕਰੀ, ਕਟਲਰੀ, ਹਰ ਚੀਜ਼ ਨਵੀਂ ਹੈ ਜੀ, ਠੀਕ ਹੈ। ਔਰ ਮੇਨ ਜੋ ਹੈ ਜਿਹੜੀ ਤੁਹਾਨੂੰ ਦੱਸਿਆ ਵੀ ਰੇਟ ਦੀ, ਰੇਟ ਵੀ ਸਾਡੇ ਜਮਾਂ ਜਾਇਜ਼ ਹੈ। ਔਰ ਦੂਸਰਾ ਅਸੀਂ ਡਿਲੀਵਰੀ ਵਗੈਰਾ ਦਾ ਵੀ ਜਿਹੜਾ ਘਰੋਂ ਘਰ ਸਮਾਨ ਭੇਜਣ ਦਾ, ਉਹ ਜ਼ਿਆਦਾ ਸਵਿਗੀ ਵਗੈਰਾ, ਜ਼ੋਮੈਟੋ ਵਗੈਰਾ, ਉਹ ਉਹ ਵੀ ਸਾਡੇ ਨਾਲ ਹੋਣਗੇ। ਨਹੀਂ ਅਸੀਂ ਆਪਦਾ ਪਰਸਨਲ ਇੰਤਜ਼ਾਮ ਕਰਾਂਗੇ, ਮਤਲਬ ਡਿਲੀਵਰੀ ਵੀ ਅਸੀਂ ਸਮਾਨ ਦੀ ਕਰਾਂਗੇ, ਕੋਈ ਉਸ 'ਚ ਉਹ ਨਹੀਂ ਹੈ।
ਸੋ ਦੋਸਤੋ, ਤੁਹਾਡੇ ਸਹਿਯੋਗ ਨਾਲ ਹੀ ਇੱਥੇ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ, ਚੰਗੀ ਖਾਣ ਦੀ ਜਾਂ ਚੀਜ਼ਾਂ ਵੀ ਮਿਲਣੀਆਂ। ਸੋ ਤੁਸੀਂ ਵੀ ਪਹੁੰਚੋ ਚਾਰ ਫਰਵਰੀ ਨੂੰ, ਤਾਂ ਜੋ ਇੱਕ ਚੰਗੇ ਤਰੀਕੇ ਨਾਲ ਇੱਕ ਚੰਗੇ ਰੈਸਟੋਰੈਂਟ ਦਾ ਆਗਾਜ਼ ਕੀਤਾ ਜਾ ਸਕੇ। ਜੈ ਹਿੰਦ।
S C F restaurant, Bharat Nagar.
ਤੁਹਾਨੂੰ ਦੁਬਾਰਾ ਫੇਰ ਦੱਸ ਦਿੰਦੇ ਆ, S C F number sixty five, Bharat Nagar, L I C Bibbi ਵਾਲਾ ਰੋਡ, ਐਲ I C ਦੇ ਬਿਲਕੁਲ ਸਾਹਮਣੇ ਭਰਤ ਨਗਰ ਦੀ ਜਿਹੜੀ ਮਾਰਕੀਟ ਹੈ, ਉੱਥੇ Rajvansh restro and kitty hall
ਜਿਹੜਾ and rooms.
And room. ਅੱਛਾ, ਕਮਰੇ ਵੀ ਰੂਮਜ ਵੀ ਅਵੇਲੇਬਲ ਨੇ ਇੱਥੇ, ਹਰ ਚੀਜ਼ ਅਵੇਲੇਬਲ ਹੈ।
ਰੂਮਸ ਵੀ ਹੈ ਉੱਪਰ, ਰੂਮਸ ਵੀ ਹੈ, ਹਰ ਚੀਜ਼ ਹੈ।
ਫੈਮਿਲੀ ਦੇ ਨਾਲ ਵੀ ਤੁਸੀਂ ਆ ਸਕਦੇ ਹੋ, ਆਪ ਦਾ ਤੁਸੀਂ ਜਨਮ ਦਿਨ ਜਾਂ ਕਿਸੇ ਵੀ ਤਰ੍ਹਾਂ ਦੀ ਪਾਰਟੀ ਹੈ, ਇੱਥੇ ਇੰਜੋਏ ਕਰ ਸਕਦੇ ਹੋ। ਜੈ ਹਿੰਦ।
Thank you.